ਬਈ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਬਾਈ ਜੀ ਆਪਦਾ ਸਵੇਰੇ ਸ਼ਾਮ ਭੱਜੋ, ਸਾਈਕਲ ਚਲਾਓ। ਜਿਹੜਾ ਬੰਦਾ ਐਕਸਰਸਾਈਜ਼ ਕਰੂਗਾ ਉਹਦੇ ਲਈ ਇਹ ਪੰਜਾਹ ਪਰਸੈਂਟ ਜਿਹੜੀ ਚੜ੍ਹਾਈ ਆ ਜਿਹੜੀ ਹੇਮਕੁੰਟ ਸਾਹਿਬ ਦੀ, ਜਿਹੜੀ ਆ ਜਿਹੜੇ ਛੇ ਕਿਲੋਮੀਟਰ ਜਿਹੜੀ ਆਪਾਂ ਕੱਢਣੀ ਆ ਗੋਬਿੰਦ ਘਾਟ ਤੋਂ, ਇਹ ਸੌਖੀ ਹੋ ਜੂ। ਨਹੀਂ ਤਾਂ ਬਾਈ ਜੀ ਮੇਰੇ ਵਾਲਾ ਹਾਲ ਹੋ ਜਾਣਾ। ਸਾਰੀ ਵੀਡੀਓ ਦੇਖਿਓ, ਸਾਰਾ ਕੁਝ ਤੁਹਾਨੂੰ ਲੱਗ ਜੂ ਪਤਾ ਇਹ 'ਚ। ਦੇਖੋ ਕਿੱਧਰ ਦੀ ਜਾਂਦੇ ਲੋਕ, ਕਿੱਥੋਂ ਦੀ ਉੱਧਰ ਦੀ ਤਾਂ ਹੋ ਗਏ, ਬੁਰੇ ਹਾਲ ਹੋ ਗਏ। ਤੇ ਕੁਛ ਬੱਗੀਆਂ ਵਿੱਚ ਵੀ ਬੈਠ ਕੇ ਵੀ ਆਉਂਦੇ ਆ।
ਧਿਆਨ ਨਾਲ ਚੜੀ।
ਬਹੁਤ ਔਖਾ ਲੱਗਦਾ, ਸਾਹ ਬਹੁਤ ਚੜ੍ਹਦਾ। ਇਹ ਆ ਵੀ ਪੰਜ ਮਿੰਟ ਬਸ ਬੰਦਾ ਬਹਿ ਜਾਓ, ਫਿਰ ਮਿੰਟ ਬੰਦਾ ਤੁਰਦਾ ਨਹੀਂ ਸਾ ਤੁਰਦਾ, ਫਿਰ ਪੰਜ ਮਿੰਟ ਬਹਿ ਜਾਓ, ਫਿਰ ਬੰਦਾ ਮਿੰਟ ਤੁਰਦਾ।
In five hundred meters, at Indira Chowk, continue.
ਲਓ ਜੀ, ਅਸੀਂ ਪਹੁੰਚ ਗਏ ਜੀ ਅੰਬਾਲੇ ਤੋਂ ਗਾਹਾਂ ਜਾ ਕੇ ਜਗਾਧਰੀ ਆਉਂਦਾ। ਜਗਾਧਰੀ ਤੋਂ ਅਸੀਂ ਸਿੱਧਾ ਰੋਡ ਫੜ ਲਿਆ ਪਾਉਂਟਾ ਸਾਹਿਬ ਵਾਲਾ। ਇੱਥੋਂ ਪਾਉਂਟਾ ਸਾਹਿਬ ਤਕਰੀਬਨ ਤਕਰੀਬਨ ਪੰਜਾਹ ਕਿਲੋਮੀਟਰ ਰਹਿ ਗਿਆ। ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ ਵੀ ਕਿੰਨਾ ਟੋਟਲ ਕਿੰਨਾ ਪੈਂਦਾ, ਜਗਰਾਉਂ ਤੋਂ ਕਿੰਨਾ ਪੈਂਦਾ ਟੋਟਲ, ਤੁਹਾਨੂੰ ਪਾਉਂਟਾ ਸਾਹਿਬ ਦੱਸਾਂਗੇ ਤੁਹਾਨੂੰ ਸਾਰਾ। ਤੇ ਉੱਥੇ ਤੁਹਾਨੂੰ ਗੁਰਦੁਆਰਾ ਸਾਹਿਬ ਵੀ ਦਿਖਾਇਆ ਜਾਊ ਵਿੱਚ। ਪਰ ਏਰੀਆ ਦਾ ਬਹੁਤ ਫਰਕ ਆ ਪੰਜਾਬ ਦਾ ਆਪਣੇ ਨਾਲੋਂ, ਬੜਾ ਵਧੀਆ ਏਰੀਆ ਹੈ। ਪਪੂਲਰ ਲੱਗਿਆ, ਜ਼ੂਮ ਕਰਕੇ ਦਿਖਾ ਪਪੂਲਰ ਤੇ। ਇੱਧਰ ਵੀ ਆ ਸੱਜੇ ਪਾਸੇ ਵੀ ਰੋਡ ਦੇ ਦੂਜੀ ਸਾਈਡ ਵੀ ਪਪੂਲਰ ਹੀ ਪਪੂਲਰ ਆ। ਨਾਲੇ ਲੋਕ ਕਿੰਨੂ ਵਾਲਾ ਬਾਗ ਲਾਉਂਦੇ, ਬਾਈ ਹੁਣਾਂ ਨੇ ਉਹ ਲਾਇਆ ਹੋਇਆ ਪਪੂਲਰਾਂ ਦਾ ਬਾਗ। ਆਹ ਇੱਧਰ ਸਾਈਡ ਸਾਰਾ ਦਿਖਾ ਦਿਓ। ਚੱਲ ਬਸ। ਰੋਡ ਬਹੁਤ ਸੋਹਣਾ ਹੈ।
ਹੁਣ ਮੈਨੂੰ ਵਿੱਚ
ਆ ਸਾਡਾ ਪਿੰਦੂ ਡਰਾਈਵਰ ਆ ਨਾ ਨਾ ਮੌਕੀ ਨਾ ਬਰੇ ਨਾ ਬਾਈ ਭੋਲਾ ਜੀ ਚੱਕ ਥੋੜਾ ਜਿਹਾ ਬਰੇ, ਥੋੜੀ ਜਿਹੀ ਬਰੇ ਸਮਾਈਲ।
ਆ ਮੌਂਕੀ ਮੌਂਕੀ ਓਏ ਨਾ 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 ਬੱਚੇ ਨਾ।
ਲਓ ਜੀ, ਹੁਣ ਆਪਾਂ ਚਾਹ ਪਾਣੀ ਪੀ ਕੇ ਚਾਲੇ ਪਾਤੇ ਆ ਜੀ। ਹੁਣ ਆਪਾਂ ਗੁਰਦੁਆਰਾ ਸਾਹਿਬ ਪਾਉਂਟਾ ਸਾਹਿਬ ਜੀ ਨੂੰ, ਤੇ ਉੱਥੇ ਚੱਲ ਕੇ ਦਰਸ਼ਨ ਮੇਲੇ ਕਰਾਂਗੇ, ਤੁਹਾਨੂੰ ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ ਤੇ ਉਸ ਤੋਂ ਬਾਅਦ ਜਾਵਾਂਗੇ ਜੀ ਦੇਹਰਾਦੂਨ ਵਾਲੀ ਸਾਈਡ। ਵਾਹਿਗੁਰੂ ਦਾ। ਲਓ ਜੀ, ਅਸੀਂ ਪਹੁੰਚ ਗਏ ਜੀ ਹੁਣ ਗੁਰਦੁਆਰਾ ਸਾਹਿਬ ਪਾਉਂਟਾ ਸਾਹਿਬ ਸ਼੍ਰੀ।
ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ, ਪਾਤਸ਼ਾਹੀ ਦਸਵੀਂ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ, ਜੁੜੇ ਰਹੋ ਚੈਨਲ ਦੇ ਨਾਲ। ਆ ਸਾਈਡ ਤੇ ਮਾਰਕੀਟ ਗੁਰਦੁਆਰਾ ਸਾਹਿਬ ਦੇ ਮੂਹਰਲੀ ਸਾਈਡ ਹੀ ਲੱਗਦੀ, ਜਿੱਦਾਂ ਆਪਣੇ ਗੁਰਦੁਆਰਾ ਸਾਹਿਬ ਲੱਗੇ, ਇੱਥੇ ਵੀ ਮਾਰਕੀਟ ਬਾਹਰ ਸਾਈਡ ਲੱਗੀ ਹੋਈ ਆ। ਤੇ ਨਾਲ ਹੀ ਆ ਪਾਰਕਿੰਗ ਆ ਗਈ ਐਂਟਰੀ ਦੇ ਵਿੱਚ ਹੀ, ਡਿਉਢੀ ਦੇ ਕੋਲ।
ਲਿਆ ਕੱਢ ਵਿੱਚੋਂ ਯਾਰ।
ਲਓ ਜੀ, ਹੁਣ ਆਪਾਂ ਇੱਥੇ ਛਕਾਂਗੇ ਚਾਹ ਪਾਣੀ। ਪਰ ਇੱਕ ਘਾਟ ਆ ਵੀ ਇੱਥੇ ਢਾਬੇ ਥੋੜੇ ਜਿਹੇ ਇਹੋ ਜਿਹੇ ਮਿਲਦੇ ਆ। ਅੰਬਾਲੇ ਤੋਂ ਜਗਾਧਰੀ ਰੋਡ ਤੋਂ ਗਾਹਾਂ ਜਾ ਕੇ ਜਗਾਧਰੀ ਰੋਡ ਆ ਗਿਆ, ਅੰਬਾਲੇ ਤੋਂ ਜਗਾਧਰੀ, ਜਗਾਧਰੀ ਤੋਂ ਸਿੱਧਾ ਇਹ ਦੇਹਰਾਦੂਨ ਰੋਡ ਪਟਰਾ, ਜਿਹਨੂੰ ਆਪਾਂ ਪਾਉਂਟਾ ਸਾਹਿਬ ਰੋਡ ਕਹਿ ਦਿੰਦੇ ਆ, ਤੇ ਉੱਥੇ ਪਹੁੰਚ ਗਏ। ਤੇ ਹੁਣ ਚਾਹ ਪਾਣੀ ਛਕਾਂਗੇ ਇੱਥੋਂ। ਢਾਬੇ ਪਰ ਬਾਈ ਇਹੋ ਜਿਹੇ ਮਿਲਿਆ ਇੱਥੇ ਤੇ, ਪਰ ਏਰੀਆ ਬਹੁਤ ਵਧੀਆ ਵਾ, ਜੰਗਲ ਜੁੰਗਲ ਬਹੁਤ ਹੈ, ਦਰਖਤ ਬਹੁਤ ਲੱਗੇ ਹੋਏ ਆ। ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਵਿਖੇ ਯਾਤਰੀ ਨਿਵਾਸ ਵੀ ਬਣਿਆ ਹੋਇਆ, ਸਾਹਿਬਜ਼ਾਦਾ ਅਜੀਤ ਸਿੰਘ ਜੀ ਨਿਵਾਸ ਦੇ ਨਾਂ ਤੇ ਬਣਿਆ ਹੋਇਆ ਜੀ। ਤੇ ਆ ਬਾਹਰੀ ਦ੍ਰਿਸ਼ ਆ, ਰਿਪੇਅਰ ਦਾ ਕੰਮ ਚੱਲ ਰਿਹਾ। ਅੰਦਰੋਂ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਿੱਤੀ ਆ, ਅੰਦਰੋਂ ਵੀ ਬਹੁਤ ਸੋਹਣਾ ਵਾ। ਜਿਹੜੀ ਏਸੀ ਫਿਟਿੰਗ ਕੀਤੀ ਹੋਈ, ਜਿੱਦਾਂ ਆਪਾਂ ਪੈਲਸਾਂ ਦੇ ਵਿੱਚ ਫਿਟਿੰਗ ਕਰਦੇ ਆ, ਉਦਾਂ ਦੀ ਫਿਟਿੰਗ ਆ ਏਸੀ ਦੇ ਅੰਦਰ ਡਾਊਨ ਸੀਲਿੰਗ ਦੇ ਵਿੱਚ ਕੀਤੀ ਹੋਈ ਆ, ਬੜੀ ਸੋਹਣੀ ਲੱਗ ਰਹੀ ਆ। ਆ ਬਾਹਰ ਦੀ ਦ੍ਰਿਸ਼ ਪਕਰਮਾ ਤੇ ਆ ਦੂਸਰੀ ਡਿਉਢੀ ਆ ਗਈ ਇੱਧਰਲੀ ਸਾਈਡ ਤੋਂ, ਕਵੀ ਦਰਬਾਰ ਸਥਾਨ, ਪਾਤਸ਼ਾਹੀ ਦਸਵੀਂ ਗੁਰਦੁਆਰਾ ਪਾਉਂਟਾ ਸਾਹਿਬ, ਹਿਮਾਚਲ ਪ੍ਰਦੇਸ਼। ਗੁਰਦੁਆਰਾ ਬਹੁਤ ਹੀ ਸੋਹਣਾ ਬਣਾਇਆ ਹੋਇਆ। ਤੇ ਕਦੇ ਇੱਧਰ ਗੇੜਾ ਵੱਜੇ ਤਾਂ ਜ਼ਰੂਰ ਬਾਈ ਦਰਸ਼ਨ ਕਰਕੇ ਜਾਇਓ, ਬਹੁਤ ਹੀ ਸੋਹਣਾ ਬਣਾਇਆ ਹੋਇਆ। ਗੁਰਦੁਆਰਾ ਪਾਤਸ਼ਾਹੀ ਦਸਵੀਂ ਪਾਉਂਟਾ ਸਾਹਿਬ। ਇਹ ਗੁਰਦੁਆਰਾ ਪਿੰਡ ਗੁਰੂਸਰ ਕੌਂਕੇ, ਤਹਿਸੀਲ ਜਗਰਾਉਂ ਤੋਂ ਤਕਰੀਬਨ ਦੋ ਜ਼ੀਰੋ ਤੋਂ ਅੱਸੀ ਮੀਟਰ ਕਰਕੇ ਤੁਰੇ ਸੀ ਤੇ ਦੋ ਸੌ ਸਤਾਹਠ ਕਿਲੋਮੀਟਰ ਗੱਡੀ ਚੱਲੀ ਆ ਜੀ ਹੁਣ ਤੱਕ ਪੂਰੀ, ਗੁਰੂਸਰ ਗੁਰੂਸਰ ਗੁਰਦੁਆਰਾ ਸਾਹਿਬ ਤੋਂ ਲੈ ਕੇ ਦੋ ਸੌ ਸਤਾਹਠ ਕਿਲੋਮੀਟਰ। ਇਹ ਹੈ ਜੀ ਬਾਹਰਲੀ ਡਿਉਢੀ, ਇਹ ਵਿੱਚ ਮਾਰਕੀਟ ਆ, ਕਾਰ ਪਾਰਕਿੰਗ। ਚਲੋ ਜੀ, ਹੁਣ ਅੰਦਰ ਚੱਲਦੇ ਹਾਂ ਆਪਾਂ, ਅਰਦਾਸ ਅੰਦਰ ਹੋਈ ਜਾ ਰਹੀ ਆ। ਵਾਹਿਗੁਰੂ ਬਾਬਾ ਤੇਰੀ ਆਸ। ਤੇ ਆ ਜੀ ਜਨਮ ਸਥਾਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ। ਵਾਹਿਗੁਰੂ ਸਤਿਨਾਮ। ਜੀ ਗੁਰਦੁਆਰਾ ਹੇਮਕੁੰਟ ਸਾਹਿਬ ਜੋ ਕਿ ਸ਼੍ਰੀਨਗਰ ਦੇ ਵਿੱਚ ਸਥਿਤ ਹੈ। ਇੱਥੇ ਕਮਰੇ ਮਿਲ ਜਾਂਦੇ ਆ ਰਿਹਾਇਸ਼ ਲਈ, ਜੇ ਕਿਸੇ ਵੀਰ ਨੇ ਰਾਤ ਨੂੰ ਆ ਕੇ ਰਹਿਣਾ, ਇੱਥੇ ਰਹਿ ਸਕਦਾ ਦਰਬਾਰ ਸਾਹਿਬ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਸ਼੍ਰੀਨਗਰ ਦੇ ਵਿੱਚ ਸਥਿਤ ਹੈ। ਇੱਧਰਲੀ ਸਾਈਡ ਰੂਮ ਮਿਲ ਜਾਂਦੇ ਜੇ ਕਿਸੇ ਵੀਰ ਨੇ ਇੱਥੇ ਆ ਕੇ ਰਹਿਣਾ, ਯਾਤਰੀ ਨੇ। ਤੇ ਆ ਬਾਹਰੀ ਦੇਸ਼ ਦਰਬਾਰ ਸਾਹਿਬ ਦਾ ਆਹ ਰੂਮ ਸਾਰੇ ਬਣੇ ਹੋਏ ਨੇ, ਰਿਹਾਇਸ਼ ਬਣੀ ਹੋਈ ਹੈ ਇੱਥੇ ਰਹਿਣ ਵਾਸਤੇ।
ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ, ਰਿਹਾਇਸ਼ ਬਹੁਤ ਸੋਹਣੀ ਆ। ਜਦੋਂ ਆਪਾਂ ਸ਼੍ਰੀ ਹੇਮਕੁੰਟ ਸਾਹਿਬ ਨੂੰ ਅੰਦਰ ਜਾਂਦੇ ਹਾਂ, ਉੱਪਰ ਜਾਂਦੇ ਹਾਂ ਗੋਬਿੰਦ ਧਾਮ ਧਾਮ ਨੂੰ, ਤਾਂ ਇੱਥੇ ਰੁਕ ਕੇ ਜਾਓ, ਕਿਉਂਕਿ ਉੱਧਰ ਅੱਗੇ ਜਾ ਕੇ ਰਸਤਾ ਸ਼ਾਮ ਦੇ ਟਾਈਮ ਬੰਦ ਕਰ ਦਿੰਦੇ ਆ, ਗੱਡੀ ਟ੍ਰੈਫਿਕ ਜ਼ਿਆਦਾ ਹੋ ਜਾਂਦੀ ਆ, ਰੋਡ ਸਿੰਗਲ ਆ ਔਰ ਪਹਾੜੀ ਏਰੀਆ ਵਾ, ਤਾਂ ਫਿਰ ਇੱਥੇ ਸਾਰੇ ਯਾਤਰੀ ਇੱਥੇ ਰੁਕ ਕੇ ਜਾਂਦੇ ਆ ਮਾਰਨਿੰਗ ਟਾਈਮ, ਦੂਸਰੇ ਨੂੰ ਸੁਬਾਹ ਫਿਰ ਰੈਡੀ ਹੋ ਕੇ ਜਾਂਦੇ ਇੱਥੇ। ਹੁਣ ਆਪਾਂ ਇਸ ਟਾਈਮ ਆ ਜੀ ਸ਼੍ਰੀਨਗਰ ਸ਼ਹਿਰ ਦੇ ਵਿੱਚ, ਜੋ ਕਿ ਉੱਤਰਾਖੰਡ ਦੇ ਵਿੱਚ ਪੈਂਦਾ, ਤੇ ਇਹ ਸ਼੍ਰੀ ਹੇਮਕੁੰਟ ਸਾਹਿਬ ਜਾਂਦਿਆਂ ਨੂੰ ਰਸਤੇ ਦੇ ਵਿੱਚ ਆਉਂਦਾ। ਇਸ ਤੋਂ ਬਾਅਦ ਜਿਹੜੇ ਜੋ ਅੱਗੇ ਜਾ ਕੇ ਗੋਬਿੰਦ ਘਾਟ ਆਉਣੀ ਆ, ਉਹ ਤਕਰੀਬਨ ਇੱਥੋਂ ਇੱਕ ਸੌ ਸੱਤਰ ਕਿਲੋਮੀਟਰ ਅੱਗੇ ਜਾ ਕੇ ਆ। ਘਾਟ ਵਾਲੀ ਸਾਈਡ ਵੀ ਆ ਗਈ ਨਦੀ ਇਹ ਘੁੰਮ ਕੇ, ਆਓ ਅੱਗੇ ਵੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਆਪਾਂ ਪਹੁੰਚਣ ਵਾਲੇ ਆ ਜੀ ਹੁਣ ਗੋਬਿੰਦ ਘਾਟ ਦੇ ਕੋਲ। ਇੱਥੋਂ ਤਕਰੀਬਨ ਤਕਰੀਬਨ ਅਠੱਤੀ ਕੁ ਕਿਲੋਮੀਟਰ ਸੈਂਤੀ ਰਹਿ ਗਈ ਸਾਨੂੰ, ਤੇ ਅਸੀਂ ਰੁਕੇ ਹਾਂ ਇੱਥੇ ਪੰਪ ਕੋਲੇ। ਸੋ ਪਾਣੀ ਵਗੈਰਾ ਦਾ ਕੈਰੀ ਕਰਾਂਗੇ, ਨਾਲ ਪਾਣੀ ਬੋਤਲਾਂ ਭਰਾਂਗੇ। ਤੇ ਕੁਛ ਕੁ ਥਾਵਾਂ 'ਤੇ ਸਾਨੂੰ ਬਰਫ਼ ਦਿਸਣ ਵੀ ਲੱਗ ਗਈ ਅੱਗੇ, ਜੇ ਤੁਹਾਨੂੰ ਕੈਮਰੇ ਦੇ ਵਿੱਚ ਦਿਸੇ ਤਾਂ ਉਹ ਦੇਖੋ ਸਾਹਮਣੇ ਹੁੰਦੀ ਨਹੀਂ ਤਾਂ ਬਰਫ਼ ਕੈਮਰੇ ਦੇ ਵਿੱਚ ਤੁਹਾਨੂੰ ਇੱਥੋਂ ਬਰਫ਼ ਤੁਹਾਨੂੰ ਦਿਸਣ ਲੱਗ ਗਈ। ਇੱਥੋਂ ਅਠੱਤੀ ਸੈਂਤੀ ਕਿਲੋਮੀਟਰ ਰਹਿ ਗਿਆ। ਇਹ ਚੀਜ਼ਾਂ ਵਧੀਆ ਬਣਿਆ ਹੋਇਆ ਦਰਾ, ਵਧੀਆ ਵਾ, ਯਾਨੀ ਕਿ ਲੋਕੇਸ਼ਨ ਕੁਛ ਵਧੀਆ ਚੀਜ਼ ਆ, ਪਹਾੜ ਹੈ ਵਧੀਆ ਵਾ, ਪਰ ਥੋੜ੍ਹਾ ਜਿਹਾ ਰਿਸਕੀ ਵੀ ਆ, ਦੇਖ ਕੇ ਆਉਣਾ ਪੈਂਦਾ ਭਰਾਵਾ, ਡਰ ਜਾ ਬਹੁਤ ਲੱਗੀ ਜਾਂਦਾ ਵਾ। ਯਾਨੀ ਕਿ ਸ਼੍ਰੀਨਗਰ ਤੱਕ ਤਾਂ ਠੀਕ ਸੀਗਾ, ਪਰ ਸਿਰਫ ਇੱਕ ਪ੍ਰੋਬਲਮ ਆਈ ਆ ਉੱਥੇ ਰਿਸ਼ੀਕੇਸ਼ ਤੇ ਦੇਹਰਾਦੂਨ ਸ਼ਹਿਰ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਜਾਮ ਹੁੰਦੀ ਆ, ਬਹੁਤ ਜ਼ਿਆਦਾ ਬਈ। ਉਹਨੂੰ ਕ੍ਰੋਸ ਕਰਨ ਲਈ ਬਈ ਦੋ ਘੰਟੇ ਰਿਸ਼ੀਕੇਸ਼ ਨੂੰ ਤੇ ਦੋ ਘੰਟੇ ਘੱਟੋ ਘੱਟ ਬਈ ਦੇਹਰਾਦੂਨ ਨੂੰ ਲੱਗ ਜਾਂਦੇ ਆ। ਜੇ ਉਹਨਾਂ ਨੂੰ ਕ੍ਰੋਸ ਕਰਨਾ ਤਾਂ ਤੜਕੇ ਤੜਕੇ ਕਰਨਾ ਪਊਗਾ ਚਾਰ ਸਾਢੇ ਚਾਰ ਵਜੇ ਉੱਠ ਕੇ, ਤੇ ਜਾਂ ਫਿਰ ਬਾਈ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਰਾਤ ਨੂੰ। ਇਹ ਆ ਜੀ ਨਦੀ ਵਾਲੇ ਝਰਨੇ, ਇਹਨਾਂ ਨੂੰ ਨਦੀ ਵਾਲੇ ਝਰਨੇ ਕਿਹਾ ਜਾਂਦਾ, ਨਦੀਆਂ ਵਾਲੇ ਝਰਨੇ। ਉਹ ਡਿੱਗ ਕੇ ਗਾਂਹ ਸਿੱਧੇ ਆਉਂਦੇ। ਪਾਣੀ ਸਾਫ਼ ਹੁੰਦਾ ਵਾ, ਪੀਣ ਯੋਗ ਵੀ ਹੁੰਦਾ ਹੈ ਪਾਣੀ ਇਹ ਝਰਨੇ ਵਾਲਾ, ਪੀ ਵੀ ਸਕਦੇ ਆ ਪਾਣੀ। ਜਿੱਥੇ ਪਾਣੀ ਸਿੱਧਾ ਲੱਗਿਆ ਹੁੰਦਾ, ਇੱਕ ਰਾਹ ਜਿਹਾ ਹੁੰਦਾ ਵਾ ਬਣਿਆ, ਕੂਏ ਜਿਹਾ ਵਾਂਗੂ ਬਣਿਆ ਹੁੰਦਾ ਰਾਹ, ਰਸਤਾ ਜਿਹਾ, ਉਹਦੇ ਵਿੱਚ ਟੂਟੀ ਆ, ਜਿਵੇਂ ਪੰਜਾਬੀ ਟੂਟੀ ਕਹਿੰਦੇ ਉੱਦਾਂ ਬਣਿਆ ਹੁੰਦਾ, ਉਹਦੇ ਵਿੱਚ ਪੀ ਸਕਦੇ ਆ ਪਾਣੀ ਉੱਥੋਂ ਵੀ। ਹੁਣ ਤੇ ਇਹ ਤਾਂ ਚਲੋ ਆਪਾਂ ਨੂੰ ਜੰਗਲ ਦੇ ਵਿੱਚ ਦੀਂਦਾ ਵਾ, ਔਰ ਕਈ ਥਾਵਾਂ ਦੇ ਪਿੰਡਾਂ ਪੁੰਡਾਂ ਦੇ ਵਿੱਚ ਜਿਹੜੇ ਇੱਧਰਲੇ ਪਿੰਡ ਆ, ਜਿਹੜੇ ਇੱਧਰਲੇ ਆਮ ਪਿੰਡਾਂ ਦੇ ਵਿੱਚ ਇਹੋ ਜਿਹੇ ਪਾਣੀ ਪੀਣ ਵਾਲੇ ਝਰਨੇ ਵਾਂਗੂ ਪਾਣੀ, ਇਹਨਾਂ ਝਰਨੇ ਰਾਹੀਂ ਪਾਣੀ ਪੀਤਾ ਜਾਂਦਾ ਤੇ ਇਹਨਾਂ ਪਾਣੀ ਰਾਹੀਂ ਨਹਾਤਾ ਜਾਂਦਾ ਵਾ। ਦੇਖੋ ਵੀ ਪਹਾੜ, ਕਿਆ ਬਾਤਾਂ ਹੀ ਆ ਬਈ, ਉਹ ਕਿੰਨਾ ਸੋਹਣਾ ਲੱਗਦਾ। ਆਹ ਸ੍ਰੀ ਹੇਮਕੁੰਟ ਸਾਹਿਬ ਦੀ ਤੇ ਆਹ ਜਿਹੜੇ ਸਾਹਮਣੇ ਆਪਾਂ ਨੂੰ ਢਾਬੇ ਦਿੰਦੇ ਆ, ਇਹ ਕਿਲੋਮੀਟਰ ਡੇਢ ਕਿਲੋਮੀਟਰ ਦੀ ਬਾਟ ਤੇ ਹਰੇਕ ਥਾਂ ਤੇ ਆਪਾਂ ਮੋੜ ਤੇ ਮਿਲ ਜਾਂਦੇ ਆ।
ਵਾਹਿਗੁਰੂ ਜੀ ਸਾਈਡ ਤੇ।
ਤੇ ਦੇਖੋ ਬਰਫ਼ ਹੀ ਬਰਫ਼ ਆ, ਵਿੱਚ ਪਿਘਲਣ ਵੀ ਲੱਗ ਗਈ ਬਰਫ਼, ਉਹਦੇ ਵਿੱਚ ਪਾਣੀ ਚੱਲਦਾ, ਥੱਲੇ ਆਉਣ ਲੱਗ ਗਿਆ ਪਾਣੀ, ਬਰਫ਼ ਪਿਘਲਦੀ ਆ। ਤੇ ਗਾਂਹ ਦੇਖਦੇ ਆ ਵੀ ਜੇ ਸਿਰੇ ਤੱਕ ਚਲਿਆ ਜਾਇਆ ਗਿਆ ਤਾਂ ਦੇਖਾਂਗੇ, ਪੂਰੀ ਕੋਸ਼ਿਸ਼ ਕਰਾਂਗੇ। ਵੈਸੇ ਤਾਂ ਸੰਗਤ ਤੁਰੀ ਜਾਂਦੀ ਆ, ਉਹ ਦੀਂਦੀ ਆ ਕੈਮਰੇ ਵਿੱਚ ਵੀ।
ਹਾਂ, ਉਹ ਸਾਹਮਣੇ ਨਿਸ਼ਾਨ ਸਾਹਿਬ ਹੋ
ਹੋਰ ਬਾਈ ਸਾਹਮਣੇ ਉਹ ਆਹ ਦੇਖ ਲਓ ਬਰਫਾਂ ਆਪਣੇ ਘਰਾਂ 'ਚ ਬਾਹਰ ਫਰਿੱਜ ਦੇ ਵਿੱਚ ਹੁੰਦੀ ਆ ਨਾ, ਉਹ ਵੀ ਜੇ ਕਈ ਵਾਰ ਜੇ ਠੰਡ ਗਰਮੀ ਜ਼ਿਆਦਾ ਹੋ ਜਾਏ ਉਹ ਵੀ ਨਹੀਂ ਜਮਾਉਂਦੀ। ਆਹ ਦੇਖ ਲਓ ਇੱਥੇ ਵੀ ਜੰਮੀ ਪਈ ਆ, ਉਹ ਕਹਿੰਦੇ ਬਰਫ਼ ਦੀ ਗਲੇਸ਼ੀਅਰ।
ਗੋਲਾ ਜਿਹਾ ਵੱਟ ਲੱਗ ਬੜਾ ਸੋਹਣਾ ਲੱਗਦਾ।
ਸਿੱਟੀ ਆ ਬਰਫ਼ ਮੂੰਹ ਨੂੰ ਕਰਕੇ ਸੱਟ।
ਤੇਰਾ ਲੱਗ ਗਿਆ ਨਾ।
ਲਓ ਜੀ, ਤਕਰੀਬਨ ਇੱਥੋਂ ਰਹਿ ਗਿਆ ਜੀ ਹੇਮਕੁੰਟ ਸਾਹਿਬ ਆਪਣਾ ਅੱਧਾ ਕੁ ਕਿਲੋਮੀਟਰ। ਸਾਰੇ ਆ ਜਾਣੇ ਵੀਰੇ। ਤੇ ਆਹ ਰਸਤਾ ਦੇਖੋ ਕਿੱਦਾਂ ਦਾ ਸਾਰਾ, ਚਾਰੇ ਪਾਸੇ ਬਰਫ਼ ਹੀ ਬਰਫ਼ ਆ।
ਦੇਖੋ ਬਰਫ਼ ਹੀ ਬਰਫ਼, ਬਰਫ਼ ਹੀ ਬਰਫ਼। ਇਹ ਬਹੁਤ ਸਲਿੱਪਰੀ ਹੈ, ਸਲਿੱਪਰੀ।
ਅਸੀਂ ਤਾਂ ਆ ਜਾਂਗੇ, ਤੂੰ ਧਿਆਨ ਨਾਲ ਚੜੀ।
ਬਹੁਤ ਔਖਾ ਲੱਗਦਾ, ਸਾਹ ਬਹੁਤ ਚੜ੍ਹਦਾ। ਇਹ ਆ ਵੀ ਪੰਜ ਮਿੰਟ ਬਸ ਬੰਦਾ ਬਹਿ ਜਾਓ, ਫਿਰ ਮਿੰਟ ਬੰਦਾ ਤੁਰਦਾ ਨਹੀਂ ਸਾਹ ਤੁਰਦਾ, ਫਿਰ ਪੰਜ ਮਿੰਟ ਬਹਿ ਜਾਓ, ਫਿਰ ਬੰਦਾ ਮਿੰਟ ਤੁਰਦਾ। ਬਰਫ਼ ਆ ਗਈ ਹੁਣ ਇਹ ਸਲਿੱਪਰੀ ਜੀ ਥੋੜ੍ਹੀ ਤਿਲਕਣ ਜੀ ਬਰਫ਼ ਆ ਗਈ, ਪੌੜੀਆਂ ਆ ਗਈਆਂ ਬਰਫ਼ ਵਾਲੀਆਂ। ਇੱਥੋਂ ਰਹਿ ਗਿਆ ਆਪਣਾ ਮੇਨ ਸਥਾਨ ਹੇਮਕੁੰਟ ਸਾਹਿਬ ਇੱਕ ਕਿਲੋਮੀਟਰ। ਦੇਖੋ ਕਿਵੇਂ ਲੋਕ ਜਾਂਦੇ, ਕਿੱਧਰ ਦੀ ਜਾਂਦੇ, ਬੁਰੇ ਹਾਲ ਹੋਏ ਪਏ ਨੇ। ਬੱਸ ਹੋ ਗਈ ਹੁਣ ਤਾਂ, ਹੁਣ ਨਹੀਂ ਤੁਰਿਆ ਜਾਂਦਾ। ਦੇਖੋ ਕਿੱਧਰ ਦੀ ਜਾਂਦੇ ਲੋਕ, ਕਿੱਥੋਂ ਦੀ ਕਿੱਧਰ ਦੀ ਤਾਂ ਹੋ ਗਏ, ਬੁਰੇ ਹਾਲ ਹੋ ਗਏ। ਤੇ ਕੁਛ ਬੱਗੀਆਂ ਵਿੱਚ ਦੀ ਬੈਠ ਕੇ ਵੀ ਆਉਂਦੇ ਆ। ਆਹ ਰਸਤਾ ਪੌੜੀਆਂ ਰਾਹੀਂ ਜਾਂਦਾ ਜਿਹੜਾ ਤਾਂ ਜਿਹੜਾ ਸਾਹਮਣੇ ਆਪਾਂ ਨੂੰ ਦਿਸ ਰਿਹਾ ਜੀ। ਤੇ ਆਹ ਸਿੱਧਾ ਜਾਵਾਂਗੇ ਤਾਂ ਇਹ ਬਰਫ਼ ਵਾਲਾ ਰਸਤਾ, ਜਿਹਨੂੰ ਆਪਾਂ ਬਰਫ਼ ਵਾਲੀ ਜਿੱਧਰ ਬਰਫ਼ ਪੈਂਦੀ ਆ, ਇਹ ਇਹ ਰਸਤਾ ਕਹਿੰਦੇ ਥੋੜ੍ਹਾ ਸੌਖਾ ਵਾ ਬਰਫ਼ ਵਾਲਾ ਰਸਤਾ। ਜਿਹੜਾ ਪੌੜੀਆਂ ਦਾ ਰਸਤਾ ਵਾ ਇੱਧਰਲਾ ਸਾਹਮਣੇ ਵਾਲਾ, ਇਹ ਥੋੜ੍ਹਾ ਜਿਹਾ ਪ੍ਰੋਬਲਮ ਕਰਦਾ ਵਾ, ਤੇ ਜਾਮ ਵੀ ਲੱਗਦਾ ਤੇ ਉੱਦਾਂ ਵੀ ਜ਼ੋਰ ਵੱਧ ਲੱਗਦਾ। ਅਸੀਂ ਇੱਧਰਲੀ ਜਾਣ ਦੀ ਕੋਸ਼ਿਸ਼ ਕਰਾਂਗੇ ਵੀ ਜਿੱਥੇ ਤੱਕ ਜਾਇਆ ਗਿਆ ਜਾਵਾਂਗੇ, ਨਹੀਂ ਤਾਂ ਫਿਰ ਉੱਥੋਂ ਸਿਰ ਚੁਕਾ ਕੇ ਮੱਥਾ ਟੇਕ ਕੇ ਬਾਈ ਵਾਪਸ ਮੁੜ ਆਵਾਂਗੇ। ਇਹ ਤਾਂ ਗਏ ਤਾਂ ਵੀ ਸਿਰੇ ਸਿਰੇ ਤੱਕ ਦੀ ਤੁਹਾਨੂੰ ਵੀਡੀਓ ਮਿਲ ਜੂਗੀ, ਨਹੀਂ ਤਾਂ ਸਮਝ ਲਓ ਵੀ ਸਿਰੇ ਗਏ ਨਹੀਂ ਬਾਈ।
ਬਾਈ ਜਿੱਥੋਂ ਬਰਫ਼ ਸ਼ੁਰੂ ਹੁੰਦੀ ਹੈ ਨਾ ਬਾਈ ਹੇਮਕੁੰਟ ਸਾਹਿਬ ਦੀ, ਪਹਿਲਾਂ ਥੱਲੇ ਚਾਰ ਕਿਲੋਮੀਟਰ ਕੱਢ ਕੇ ਆ ਕੇ ਸਾਢੇ ਚਾਰ ਕਿਲੋਮੀਟਰ ਚੱਲ ਕੇ ਬਰਫ਼ ਸ਼ੁਰੂ ਹੋ ਜਾਂਦੀ ਆ। ਪਰ ਜਿਵੇਂ ਘੋੜੇ ਵਾਲੇ ਦੱਸਦੇ, ਆਪਾਂ ਘੋੜਿਆਂ ਤੋਂ ਪੁੱਛਦੇ ਆ ਵੀ ਕਿੰਨੇ ਕਿਲੋਮੀਟਰ ਰਹਿ ਗਿਆ, ਉਹ ਕਹਿ ਦਿੰਦੇ ਆ ਬਾਈ ਦਸ ਕਿਲੋਮੀਟਰ ਰਹਿ ਗਿਆ, ਡੇਢ ਰਹਿ ਗਿਆ। ਪਰ ਇੱਥੋਂ ਬਾਈ ਤਕਰੀਬਨ ਬਾਈ ਦੋ ਕਿਲੋਮੀਟਰ ਦੇ ਆਸ-ਪਾਸ ਹੀ ਪੈ ਜਾਂਦਾ, ਦੋ ਸਵਾ ਦੋ ਰਹਿ ਜਾਂਦਾ ਵੀ ਕਿਲੋਮੀਟਰ ਤਾਂ ਕੁਛ ਵੀ ਨਹੀਂ ਇੱਧਰ ਨੂੰ ਜਾਣਾ। ਤੇ ਮੈਂ ਪਹਿਲਾਂ ਕਿਹਾ ਸੀਗਾ ਵੀ ਇੱਥੋਂ ਕਿਲੋਮੀਟਰ ਦੇ ਕਿਲੋਮੀਟਰ ਦਾ ਰਹਿ ਗਿਆ, ਪਰ ਕਿਲੋਮੀਟਰ ਨਹੀਂ ਰਹਿੰਦਾ ਬਾਈ, ਬਹੁਤ ਬਾੜ ਪੈ ਰਹਿ ਜਾਂਦੀ ਹੈ ਪਿੱਛੇ। ਆਹ ਦੇਖੋ ਬਰਫ਼ ਇੱਥੋਂ ਇੱਥੋਂ ਵੀ ਦੋ ਕਿਲੋਮੀਟਰ ਰਹਿ ਜਾਂਦਾ ਗਾਂਹ ਜਾ ਕੇ ਸ਼੍ਰੀ ਹੇਮਕੁੰਟ ਸਾਹਿਬ ਦਾ ਗੁਰਦੁਆਰਾ ਸਾਹਿਬ। ਬਾਈ ਜਮਾਂ ਆ ਕੇ ਬਰਫ਼ ਦੇ ਵਿੱਚ। ਇੱਥੋਂ ਹੇਮਕੁੰਟ ਸਾਹਿਬ ਗੁਰਦੁਆਰਾ ਇੱਕ ਕਿਲੋਮੀਟਰ ਸਵਾ ਕਿਲੋਮੀਟਰ ਰਹਿ ਗਿਆ। ਮੈਂ ਕਹਿੰਦਾ ਕੋਈ ਕਹਿੰਦਾ ਵੀ ਡੇਢ ਰਹਿ ਗਿਆ, ਕੋਈ ਦੋ ਕਹਿੰਦਾ, ਕੋਈ ਢਾਈ ਰਹਿ ਗਿਆ। ਕਹਿੰਦਾ ਇੱਥੋਂ ਤਕਰੀਬਨ ਇੱਕ ਕਿਲੋਮੀਟਰ ਰਹਿ ਜਾਂਦਾ ਇੱਥੋਂ। ਬਿਲਕੁਲ ਬਰਫ਼ ਨੇੜੇ, ਤਿਲਕਦੀ ਬਹੁਤ ਆ। ਕਈ ਬੱਚੇ ਬੰਦੇ ਵਾਪਸ ਮੁੜ ਕੇ ਆਏ ਆ, ਥੱਲੇ ਬੈਠੇ ਨੇ ਮੁੜੇ ਮੁੜ ਕੇ ਆਏ ਨੇ ਵਾਪਸ। ਤੇ ਬਾਕੀ ਦੇਖਦੇ ਆ ਜਾ ਕੇ, ਜੇ ਆਪਾਂ ਤੋਂ ਜਾਇਆ ਗਿਆ ਠੀਕ ਹੈ, ਨਹੀਂ ਆਪਾਂ ਵੀ ਬਾਈ ਮੁੜ ਆਵਾਂਗੇ। ਬਰਫ਼ ਤਿਲਕਦੀ ਬਹੁਤ ਆ, ਪੈਰ ਬਹੁਤ ਤਿਲਕਦੇ ਆ ਉੱਥੋਂ। ਉਹ ਜੀ ਆਪਾਂ ਪਹੁੰਚ ਗਏ ਬਿਲਕੁਲ ਕੋਲੇ, ਕਿਲੋਮੀਟਰ ਦੀ ਬਾਟ ਰਹਿ ਗਈ ਇੱਥੋਂ ਸ਼੍ਰੀ ਹੇਮਕੁੰਟ ਸਾਹਿਬ ਦੀ। ਤੇ ਆਹ ਜਿਹੜੇ ਸਾਹਮਣੇ ਆਪਾਂ ਨੂੰ ਢਾਬੇ ਦਿੰਦੇ ਆ, ਇਹ ਕਿਲੋਮੀਟਰ ਡੇਢ ਕਿਲੋਮੀਟਰ ਦੀ ਬਾਟ ਤੇ ਹਰੇਕ ਥਾਂ ਤੇ ਆਪਾਂ ਮੋੜ ਤੇ ਮਿਲ ਜਾਂਦੇ ਆ। ਜਾਂਦੇ ਕਿੱਧਰ ਦੀ ਜਾਂਦੇ, ਬੁਰੇ ਹਾਲ ਹੋਏ ਪਏ ਨੇ। ਬੱਸ ਹੋ ਗਈ ਹੁਣ ਤਾਂ, ਹੁਣ ਨਹੀਂ ਤੁਰਿਆ ਜਾਂਦਾ। ਦੇਖੋ ਕਿੱਧਰ ਦੀ ਜਾਂਦੇ ਲੋਕ, ਕਿੱਥੋਂ ਦੀ ਉੱਧਰ ਦੀ ਤਾਂ ਹੋ ਗਏ, ਬੁਰੇ ਹਾਲ ਹੋ ਗਏ। ਤੇ ਕੁਛ ਆ ਬੱਗੀਆਂ ਵਿੱਚ ਦੀ ਬੈਠ ਕੇ ਵੀ ਆਉਂਦੇ ਆ। ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਲਓ ਜੀ ਕਰੋ ਜੀ ਦਰਸ਼ਨ। ਸਾਹਮਣੇ ਨਿਸ਼ਾਨ ਸਾਹਿਬ,
ਕਉ ਕਿਨੇ ਕਛ ਕਰੈ। ਆਪ ਭਲਾ ਕਰਤੂਤ ਆਪਣੀ ਕੀ, ਆਪੇ ਜਾਣੈ ਆਪਣੇ ਜੀ ਕੀ।
ਸ਼੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਅੰਦਰਲੀ ਸਾਈਡ ਤੋਂ।
ਆਪ ਸਾਜ ਧਾਰੀ ਸਭ ਸਾਚ, ਅਦਭੁਤ ਆਪਨ ਸੰਗਰਾਚ।
ਸੰਤ ਸੰਗਤ ਬੈਠੀ ਆ ਅੰਦਰ।
ਤਾ ਕੀ ਗਤ ਬਿਧ ਕਹੀ ਨ ਜਾਏ, ਦੂਸਰ ਹੋਵੇ ਕਸੋ ਜੀ ਪਾਏ। ਤਿਸ ਕਾ ਕੀਆ ਸਭ ਪ੍ਰਵਾਨ, ਗੁਰ ਪ੍ਰਸਾਦ ਨਾਨਕ।
ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਪਾਤਸ਼ਾਹੀ ਦਸਵੀਂ shri Gobind Singh Ji. ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ। ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਵਿਖੇ ਯਾਤਰੀ ਨਿਵਾਸ ਵੀ ਬਣਿਆ ਹੋਇਆ, ਸਾਹਿਬਜ਼ਾਦਾ ਅਜੀਤ ਸਿੰਘ ਜੀ ਨਿਵਾਸ ਦੇ ਨਾਂ ਤੇ ਬਣਿਆ ਹੋਇਆ ਜੀ। ਤੇ ਆ ਬਾਹਰੀ ਦ੍ਰਿਸ਼ ਆ, ਰਿਪੇਅਰ ਦਾ ਕੰਮ ਚੱਲ ਰਿਹਾ। ਅੰਦਰੋਂ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਿੱਤੀ ਆ। ਅੰਦਰੋਂ ਵੀ ਬਹੁਤ ਸੋਹਣਾ ਵਾ। ਜਿਹੜੀ ਏਸੀ ਫਿਟਿੰਗ ਕੀਤੀ ਹੋਈ, ਜਿੱਦਾਂ ਆਪਾਂ ਪੈਲਸਾਂ ਦੇ ਵਿੱਚ ਫਿਟਿੰਗ ਕਰਦੇ ਆ, ਉਦਾਂ ਦੀ ਫਿਟਿੰਗ ਆ ਏਸੀ ਦੇ ਅੰਦਰ ਡੌਨ ਸੀਲਿੰਗ ਦੇ ਵਿੱਚ ਕੀਤੀ ਹੋਈ ਆ, ਬੜੀ ਸੋਹਣੀ। ਆ ਬਾਹਰਲੀ ਦ੍ਰਿਸ਼ ਪਕਰਮਾ ਤੇ ਆ ਦੂਸਰੀ ਡਿਉਢੀ ਆ ਗਈ ਇੱਧਰਲੀ ਸਾਈਡ ਤੋਂ। ਕਵੀ ਦਰਬਾਰ ਸਥਾਨ ਪਾਤਸ਼ਾਹੀ ਦਸਵੀਂ ਗੁਰਦੁਆਰਾ ਪਾਉਂਟਾ ਸਾਹਿਬ, ਹਿਮਾਚਲ ਪ੍ਰਦੇਸ਼। ਗੁਰਦੁਆਰਾ ਬਹੁਤ ਹੀ ਸੋਹਣਾ ਬਣਾਇਆ ਹੋਇਆ। ਜੇ ਕਦੇ ਇੱਧਰ ਗੇੜਾ ਵੱਜੇ ਤਾਂ ਜ਼ਰੂਰ ਬਾਈ ਦਰਸ਼ਨ ਕਰਕੇ ਜਾਇਓ, ਬਹੁਤ ਹੀ ਸੋਹਣਾ ਬਣਾਇਆ ਹੋਇਆ।
ਇਸ ਸਥਾਨ ਦੇ ਉੱਤੇ shri Guru Gobind Singh Ji ਦੇ ਸਭ ਤੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਸੀ ਜੀ, ਸ਼੍ਰੀ ਪਾਉਂਟਾ ਸਾਹਿਬ।
ਗੁਰਦੁਆਰਾ ਅਜੀਤ ਸਿੰਘ ਜੀ ਦਾ।
ਜਿਹੜੀ ਜੀ ਆਹ ਸ਼੍ਰੀ ਪਾਉਂਟਾ ਸਾਹਿਬ ਜਿਹੜੀ ਆਹ ਨਦੀ ਆ ਰਹੀ ਆ, ਇਹਨੂੰ ਗੋਬਿੰਦ ਘਾਟ ਕਿਹਾ ਜਾਂਦਾ, ਕਿਉਂਕਿ ਉੱਥੋਂ ਸਾਰਾ ਪਾਣੀ ਇੱਥੇ ਤੱਕ ਇੱਧਰ ਨੂੰ ਆਉਂਦਾ ਨਾ ਸਾਰਾ ਉਹਦਾ ਗੋਬਿੰਦ ਘਾਟ ਤੋਂ ਲੈ ਕੇ ਸਾਰਾ ਪਾਣੀ ਜਿਹੜਾ ਉੱਥੋਂ ਆਉਂਦਾ ਉੱਤੋਂ ਸਾਰਾ ਇਹਦੇ ਵਿੱਚ ਆ ਕੇ ਹੀ ਮਿਲ ਜਾਂਦਾ ਇੱਥੇ, ਤਾਂ ਇਹਨੂੰ ਗੋਬਿੰਦ ਘਾਟ ਕਿਹਾ ਜਾਂਦਾ। ਆਓ ਅੱਗੇ ਵੀ ਚੱਲਦੇ ਹਾਂ, ਤੁਹਾਨੂੰ ਅੱਗੇ ਵੀ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਇਸ ਵੀਡੀਓ ਦੇ ਤਿੰਨ ਕੁ ਭਾਗ ਜ਼ਿਆਦਾ ਤੋਂ ਜ਼ਿਆਦਾ ਬਣਨਗੇ। ਦੇਖੋ ਸੰਗਤ ਫਿਰਦੀ ਹੈ ਵਿੱਚ।
ਪਾਪਾ ਕਹਿੰਦੇ ਇਸ ਨੂੰ ਵੀ ਜਾਈਏ ਕਿ।